ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਪੰਜਾਬੀਆਂ ਦੀ ਵੀ ਇਹ ਆਖਰ 'ਚ ਕਿਸੇ ਦੇ ਹੈਗੇ ਵੀ ਆ ਜਾਂ ਨਹੀਂ। ਇੱਕ ਪਾਸੇ ਤਾਂ ਕਹਿੰਦੇ ਅਸੀਂ ਦਸ਼ਮੇਸ਼ ਪਿਤਾ ਦੇ ਪੁੱਤ ਹਾਂ, ਗੁਰੂ ਗ੍ਰੰਥ ਸਾਹਿਬ ਜੀ ਸਾਡਾ ਗੁਰੂ ਆ ਜੀ, ਅਸੀਂ ਆਏ ਆ ਜੀ, ਵੋ ਆ ਜੀ, ਫਲਾਨਾ ਜੀ। ਜਿਹੜੇ ਗੁਰੂ ਗ੍ਰੰਥ ਸਾਹਿਬ ਜੀ ਦੇ ਬੱਚੇ ਹੋਣ, ਦਸ਼ਮੇਸ਼ ਪਿਤਾ ਦੇ ਪੁੱਤ ਹੋਣ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਦੇ ਵਿੱਚ ਗੋਲੀਆਂ ਮਾਰੀਆਂ ਹੋਣ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਵਾਈ ਹੋਵੇ, ਜਿਹੜੀ ਕਾਂਗਰਸ ਨੇ ਜੁੱਤੀਆਂ ਲੈ ਕੇ ਦਰਬਾਰ ਸਾਹਿਬ ਦੇ ਵਿੱਚ ਚੜ੍ਹੇ ਹੋਣ, ਜਿਹੜੀ ਕਾਂਗਰਸ ਨੇ ਚੜ੍ਹਵਾਇਆ ਹੋਵੇ, ਅਸੀਂ ਅੱਜ ਉਸ ਕਾਂਗਰਸ ਨੂੰ ਵੋਟਾਂ ਪਾਉਂਦੇ ਹਾਂ ਤਾਂ ਇਹਦਾ ਮਤਲਬ ਕਿਤੇ ਨਾ ਕਿਤੇ ਅਸੀਂ ਹਰਾਮ ਦੇ ਹਾਂ, ਹਲਾਲ ਦੇ ਨਹੀਂ ਹੈਗੇ। ਕਿਉਂਕਿ ਹਰਾਮ ਦਾ ਹੀ ਦੂਜੇ ਨੂੰ ਵੋਟ ਪਾਉਂਦਾ ਹੁੰਦਾ, ਉਹ ਗੁਰੂ ਦਾ ਨਹੀਂ ਹੋ ਸਕਦਾ, ਉਹ ਹਰਾਮ ਦਾ ਹੋ ਸਕਦਾ। ਇਸ ਕਰਕੇ ਅਸੀਂ ਹਰਾਮ ਦੇ ਹਾਂ, ਤਾਂ ਕਰਕੇ ਕਾਂਗਰਸ ਨੂੰ ਵੋਟਾਂ ਪਾਉਂਦੇ ਹਾਂ ਵੀਰੇ।